ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਬਣਾਵਾਂਗੇ ਜੀ ਆਪਾਂ ਆਲੂਆਂ ਦੇ ਨਗਟਸ। ਚਾਰ ਆਪਾਂ ਨੇ ਉਬਲੇ ਹੋਏ ਆਲੂ ਲਏ ਆ, ਟੁੱਟ ਗਏ ਆਲੂ। 6 ਲਏ ਆਪਾਂ ਨੇ ਬ੍ਰੈਡ। ਇਹਨਾਂ ਦਾ ਮਿਕਸੀ 'ਚ ਚੂਰਾ ਕਰਾਂਗੇ। ਲਓ ਜੀ, ਚੂਰਾ ਆਪਾਂ ਨੇ ਬ੍ਰੈਡਾਂ ਦਾ ਕਰ ਲਿਆ ਮਿਕਸੀ ਨਾਲ। ਹੁਣ ਆਪਾਂ ਇਹ ਬਣਾਉਣੇ ਨਗਟਸ ਲੂਣ ਮਸਾਲੇ ਵਾਲੇ। ਆਪਾਂ ਇਹਨਾਂ ਨੂੰ ਫਰਿੱਜ 'ਚ ਵੀ ਸਟੋਰ ਕਰਕੇ ਰੱਖ ਸਕਦੇ ਹਾਂ 15-20 ਦਿਨ ਵਾਸਤੇ ਬਰਫ ਵਾਲੇ ਖਾਨੇ 'ਚ। ਇੱਕ ਆਪਾਂ ਬਣਾਵਾਂਗੇ ਮਸਾਲੇ ਵਾਲੇ, ਸੁੱਕੇ ਵਾਲੇ, ਇੱਕ ਆਪਾਂ ਹਰਾ ਲੂਣ ਮਿਰਚ ਪਾ ਕੇ ਬਣਾਵਾਂਗੇ। ਦੋ ਤਰ੍ਹਾਂ ਦੇ ਬਣਾਵਾਂਗੇ। ਆਪਾਂ ਚਾਰ ਆਲੂ ਲੈ ਲਏ। ਇੱਕ ਗੱਲ ਦਾ ਧਿਆਨ ਰੱਖਣਾ, ਆਲੂ ਬਿਲਕੁਲ ਠੰਡੇ ਰੱਖਣੇ ਆ। ਫਿਰ ਆਪਾਂ ਇਹਨਾਂ ਨੂੰ ਮੈਚਰ ਕਰ ਲੈਣਾ ਚੰਗੀ ਤਰ੍ਹਾਂ। ਲਓ ਜੀ, ਆਲੂ ਮੈਸ਼ ਹੋ ਗਏ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਰ ਬਰੈਡਾਂ ਦਾ ਚੂਰਾ ਪਾਵਾਂਗੇ, ਚਾਰ ਆਲੂ ਦਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਵੀ ਚਾਹੇ ਕਿਲੋ 2 ਕਿਲੋ ਆਲੂਆਂ ਦੇ ਬਣਾ ਕੇ ਰੱਖ ਸਕਦੇ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ, ਇੱਕ ਚਮਚਾ ਪਾਵਾਂਗੇ ਇਹ 'ਚ ਅਰਾਰੋਟ ਦਾ। ਜੇ ਤੁਹਾਡੇ ਕੋਲ ਅਰਾਰੋਟ ਨਹੀਂ ਹੈਗਾ ਤਾਂ ਤੁਸੀਂ ਮੈਦਾ ਵੀ ਪਾ ਸਕਦੇ ਆ, ਚੌਲਾਂ ਦਾ ਆਟਾ ਵੀ ਪਾ ਸਕਦੇ ਆ। ਹੁਣ ਇਹਨਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਆਲੂ ਸਾਰੇ ਰਲਾ ਲਏ। ਹੁਣ ਆਪਾਂ ਇਹ 'ਚੋਂ ਥੋੜ੍ਹਾ ਜਿਹਾ ਆਟਾ ਨੂਣ ਵਾਲਾ ਕੱਢ ਲਾਂਗੇ, ਜਿਹੜਾ ਆਪਾਂ ਨੇ ਸੁੱਕੇ ਮਸਾਲੇ ਵਾਲਾ ਬਣਾਉਣਾ, ਸਟੋਰ ਕਰਨ ਵਾਸਤੇ ਰੱਖ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਸਟੋਰ ਕਰਨਾ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਹਰੀ ਮਿਰਚ ਦਾ ਪੇਸਟ। ਇਹ ਆਪਾਂ ਹੁਣ ਬਣਾਵਾਂਗੇ, ਉਹ ਆਪਾਂ ਸਟੋਰ ਕਰਕੇ ਰੱਖਾਂਗੇ। ਫਿਰ ਗਿੱਲੇ ਮਸਾਲੇ ਵਾਲੇ ਫਿਰ ਖਰਾਬ ਹੋ ਜਾਣਗੇ, ਜ਼ਿਆਦਾ ਦਿਨ ਰਹਿ ਨਹੀਂ ਸਕਦੇ, ਥੋੜ੍ਹੇ ਦਿਨ ਤਾਂ ਰਹਿ ਸਕਦੇ। ਲਓ ਜੀ, ਚੰਗੀ ਤਰ੍ਹਾਂ ਰਲ ਗਿਆ ਨੂਣ ਮਿਰਚ। ਹੁਣ ਆਪਾਂ ਇਹਦੇ ਵਿੱਚ ਕੋਈ ਸ਼ੇਪ ਦੇਵਾਂਗੇ, ਚਾਹੇ ਚੌਰਸ ਬਣਾ ਲਓ ਆਪਣੀ ਜਿਸ ਤਰ੍ਹਾਂ ਮਰਜ਼ੀ, ਚਾਹੇ ਅਸੀਂ ਤਿਕੋਣੀ ਬਣਾਵਾਂਗੇ।
ਛੋਟੇ ਬਣਾ ਲਓ, ਵੱਡੇ ਬਣਾ ਲਓ, ਆਪਣੀ ਮਰਜ਼ੀ ਆ। ਹੁਣ ਇਹਦੇ ਪੀਸ ਬਣਾਵਾਂਗੇ। ਇਹਨੇ ਆਪਾਂ ਨੇ ਬ੍ਰੈਡਾਂ ਦਾ ਚੂਰਾ ਜਿਹੜਾ, ਬਸ ਇਹਨੂੰ ਲਾ ਲਾ ਕੇ ਇਸ ਤਰ੍ਹਾਂ ਬਣਾ ਲੈਣਾ, ਸ਼ੇਪ ਦੇ ਕੇ ਚੰਗੀ ਤਰ੍ਹਾਂ। ਲਓ ਜੀ, ਸਾਰੇ ਨਗਟਸ ਹੋ ਗਏ ਤਿਆਰ। ਇਹ ਮਿਰਚ ਮਸਾਲੇ ਵਾਲੇ ਆ, ਵੱਡਾ ਸਾਈਜ਼ ਵੀ ਬਣਾਇਆ, ਛੋਟਾ ਵੀ, ਦੋਨੋਂ ਸਾਈਜ਼ ਬਣਾ ਲਏ। ਇਹ ਸੁੱਕੇ ਮਸਾਲੇ ਆ, ਕਾਲਾ ਨੂਣ ਤੇ ਕਾਲੀ ਮਿਰਚ ਵਾਲੇ। ਆਪਾਂ ਇਹਨਾਂ ਨੂੰ ਰੱਖਾਂਗੇ ਉਹਦੇ ਵਿੱਚ 1 ਘੰਟਾ ਫਰਿੱਜ ਵਿੱਚ ਸੈੱਟ ਹੋਣ ਵਾਸਤੇ। ਫਿਰ ਇਹਨਾਂ ਨੂੰ ਸਟੋਰ ਕਰਾਂਗੇ, ਉਹਨਾਂ ਨੂੰ ਤੁਹਾਨੂੰ ਦੱਸਾਂਗੇ ਤਲਣੇ, ਫਰਾਈ ਕਰਨੇ। ਮਿਲਦੇ ਆ 1 ਘੰਟੇ ਬਾਅਦ। ਲਓ ਜੀ, 1 ਘੰਟਾ ਹੋ ਗਿਆ ਫਰਿੱਜ 'ਚ ਰੱਖਿਆ ਨੂੰ। ਜਿਹੜੇ ਮਸਾਲੇ ਵਾਲੇ ਆ ਆਪਾਂ ਹੁਣ ਤਲਣ ਲੱਗੇ ਆ। ਬਾਕੀ ਦੂਜਿਆਂ ਨੂੰ ਸਟੋਰ ਕਰਾਂਗੇ, ਉਹ ਵੀ ਦੱਸਾਂਗੇ ਕਿਵੇਂ ਕਰਨੇ ਆ। ਲਓ ਜੀ, ਤੇਲ ਪਾ ਲਿਆ ਫਰਾਈ ਪੈਨ 'ਚ, ਤੇਲ ਹੋ ਗਿਆ ਗਰਮ। ਹੁਣ ਆਪਾਂ ਇਹਨੂੰ ਪਾਵਾਂਗੇ। ਪਹਿਲਾਂ ਤੇਲ ਗਰਮ ਤੇਲ 'ਚ ਪਾਉਣੇ ਆ, ਫਿਰ ਆਪਾਂ ਨੇ ਥੋੜ੍ਹਾ ਸੇਕ ਘੱਟ ਕਰ ਦੇਣਾ। ਲਓ ਜੀ, ਹੁਣ ਥੱਲਾਂਗੇ ਇਹਨਾਂ ਨੂੰ। ਜਦੋਂ ਰੜ ਜਾਂਦੇ, ਆਪਣੇ ਆਪ ਹੀ ਉੱਪਰ ਆ ਜਾਂਦੇ ਆ। 2-3 ਮਿੰਟ ਪਕਾਵਾਂਗੇ ਇਹਨਾਂ ਨੂੰ। ਲਓ ਜੀ, ਮੀਡੀਅਮ ਸੇਕ ਪਰ ਪਕਾ ਲਏ। ਦੇਖ ਲਓ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਹੋ ਗਏ ਤਿਆਰ। ਇਸ ਤਰ੍ਹਾਂ ਹੀ ਸਾਰੇ ਬਣਾ ਲੈਣੇ ਆ। ਜੇ ਤੁਹਾਡੇ ਕੋਲ ਏਅਰ ਫਰਾਇਰ ਹੈ, ਏਅਰ ਫਰਾਇਰ 'ਚ ਵੀ ਬਣਾ ਸਕਦੇ ਆ, ਉਹਦੇ ਵਿੱਚ ਵੀ ਬਹੁਤ ਵਧੀਆ ਬਣਦੇ ਆ। ਫਿਰ ਫਰਾਈ ਕਰਨ ਦੀ ਲੋੜ ਹੀ ਨਹੀਂ ਆਪਾਂ ਨੂੰ। ਲਓ ਜੀ, ਹੁਣ ਗਰਮ ਕਰਕੇ ਤੇਲ, ਹੁਣ ਦੂਜੇ ਵੀ ਪਾ ਦੇਣੇ ਆ ਜਿਹੜੇ ਬਚੇ ਵੀ।
ਲਓ ਜੀ, ਮਸਾਲੇ ਵਾਲੇ ਸਾਰੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਕਰਾਂਗੇ ਦੂਜੇ ਨੂੰ ਸਟੋਰ। ਲਓ ਜੀ, ਆਪਣੇ ਮਸਾਲੇ ਵਾਲੇ ਤਿਆਰ ਹੋ ਕੇ ਫਰਾਈ ਕਰ ਲਏ। ਇਹਨਾਂ ਨੂੰ ਕਰਾਂਗੇ ਆਪਾਂ ਸਟੋਰ, ਜਿਹੜੇ ਨੂਣ ਤੇ ਕਾਲੀ ਮਿਰਚ ਵਾਲੇ ਆ। ਇਸ ਤਰ੍ਹਾਂ ਦਾ ਆਪਾਂ ਨੇ ਇਹ ਕੋਈ ਡੱਬਾ ਲੈ ਲੈਣਾ, ਇਹਦੇ ਵਿੱਚ ਆਪਾਂ ਰੱਖਾਂਗੇ ਇਸ ਤਰ੍ਹਾਂ। ਜੇ ਨਾ ਚੁੰਬੜ ਜਾਣਗੇ ਕੋਈ ਉਹ ਨਹੀਂ। ਜੇ ਤੁਸੀਂ ਏਅਰ ਫਰਾਇਰ 'ਚ ਬਣਾਉਣੇ ਆ ਤਾਂ ਵੀ ਉਹ ਟੁੱਟ ਜਾਂਦੇ ਆ। ਜੇ ਤੁਸੀਂ ਫਰਾਈ ਕਰਨੇ ਆ, ਫਰਾਈ ਵੀ ਕਰ ਸਕਦੇ ਆ। ਇਸ ਤਰ੍ਹਾਂ ਹੀ ਬਸ ਡੱਬਾ ਬਰਫ਼ ਵਾਲੇ ਖਾਨੇ 'ਚ ਬੰਦ ਕਰਕੇ ਰੱਖ ਦੇਣਾ। ਇਹਨਾਂ ਨੂੰ ਆਪਾਂ ਰੱਖਾਂਗੇ ਬਰਫ਼ ਵਾਲੇ ਖਾਨੇ 'ਚ, ਜਿੰਨੇ ਦਿਨ ਬਾਅਦ ਮਰਜ਼ੀ ਆਪਣਾ ਕੱਢ ਕੇ ਫਰਾਈ ਕਰ ਲਓ। ਇਸ ਤਰ੍ਹਾਂ ਸਾਰੇ ਪਾ ਦੇਣੇ ਆ। ਜੇ ਨਾਲ ਚਿੰਬੜ ਵੀ ਜਾਂਦੇ ਆ, ਫਿਰ ਨਹੀਂ ਟੁੱਟ ਜਾਂਦੇ ਇਹਨਾਂ ਨਾਲ ਤੋਂ, ਚਿੰਬੜਦੇ ਨਹੀਂ ਹੈਗੇ, ਬਰਫ਼ ਜੰਮ ਜਾਣੀ ਇਹਨਾਂ ਦੀ। ਲਓ ਜੀ, ਬੰਦ ਕਰਕੇ ਆਪਾਂ ਨੇ ਰੱਖ ਦੇਣਾ ਇਹਨੂੰ ਫਰਿੱਜ 'ਚ। ਜਦੋਂ ਮਰਜ਼ੀ ਕੱਢ ਕੇ ਏਅਰ ਫਰਾਈ ਕਰ ਲਓ, ਫਰਾਈ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਾਂਗੇ ਅਗਲੀ ਵੀਡੀਓ ਵਿੱਚ।